ਇਹਦਾ ਜਵਾਬ ਹੈਗਾ ਇਹਦੇ ਕੋਲ?
ਜਦੋਂ
ਸਵੇਰੇ ਸ਼ਾਮੀ ਮੇਰੇ ਬੂਹੇ ਤੇ।
ਉੱਥੇ ਜਾਂਦੀ ਨਹੀਂ, ਉੱਥੇ ਜਾਂਦੀ ਨਹੀਂ, ਐਡ ਭਾਈ ਦੀ ਆ ਜਿਹੜੇ ਪੈਸੇ।
ਹੁਣ ਕਿੱਥੇ ਆ?
ਉਹਨਾਂ ਨੂੰ
ਆਹੋ, ਮੈਂ ਆਪਣੀ ਜਾਇਦਾਦ ਦਿੱਤੀ ਆ। ਨਾ, ਨਾ, ਮੈਂ ਲੈਣੀ, ਜਿੱਥੇ ਮੈਂ ਲੈਣੀ, ਜਿੱਥੇ ਪੁੱਤਾਂ ਦੀ ਜਗ੍ਹਾ ਉੱਥੇ ਵੜੋ। ਆਹੋ, ਉੱਥੇ ਮਾਰੀ, ਇੱਥੇ ਮਾਰੀ।
ਮਾਂ ਵਾਲੇ ਤਾਂ ਕੰਮ ਹੀ ਨਹੀਂ ਕੀਤਾ।
ਆਹੋ, ਤੂੰ ਮੈਂ ਤਾਂ ਨਹੀਂ ਕੀਤਾ, ਤੂੰ ਕੀਤਾ ਨਹੀਂ ਮਾਵਾਂ ਦੇ। ਤੂੰ ਕੀਤੇ ਕਿ ਨਹੀਂ? ਤੂੰ ਵੀ ਦੋ ਜੰਮੇ ਆ।
ਹਜ਼ਾਰ ਵਾਰੀ ਵਿੱਚ ਵਾੜਿਆ ਉਹਨੂੰ, ਨਹੀਂ ਆਂਦੀ। ਇੱਕ ਉਹ ਨਾਲ ਗਾਲਾਂ ਕੱਢੀ ਜਾਂਦੀ, ਜੋ ਮਰਜ਼ੀ ਬਗੀ ਜਾਂਦੀ ਹੈ ਫਿਰ।
ਮੈਂ ਬੜਿਆ ਸੀ, ਮੈਂ ਬਹੁਤ
ਹਜ਼ਾਰ ਵਾਰੀ ਵਿੱਚ ਵਾੜਿਆ ਵਾ, ਫਿਰ ਗੱਲ ਇਹਦੀਆਂ ਮਿੰਨਤਾਂ ਕਰ ਕਰਕੇ ਹਟ ਗਈ, ਚੁੱਪ ਕਰਕੇ ਰੋਟੀ ਖਾ, ਨਹੀਂ ਖਾਂਦੀ ਤੇ ਕਰੇ ਕੀ ਕਰੀਏ?
ਚੁੱਪ ਕਰਕੇ ਮਿੰਨਤਾਂ ਕਰਨ ਡਿਆ।
ਤਾਈ ਲੱਗਦੀ ਆ, 4-5 ਦਿਨ ਮੈਂ ਕੋਲ ਰੱਖਿਆ, ਫਿਰ ਇੱਥੇ ਵਾੜਿਆ ਇਹਨੂੰ।
ਯਾਰ, ਰੋਟੀ ਖਾਵੇ ਚਾਹੇ ਨਾ ਖਾਵੇ, ਤੁਸੀਂ ਅੰਦਰ ਤੇ ਵੜੋ।
ਉਹਦਾ ਘਾਟੇ ਤਾਈ ਹੋ ਗਿਆ ਜੀ, ਮੈਂ ਆਇਆ ਹੈਗਾ।
ਚਲੋ ਕਰਿਓ ਨਾ ਕਰਿਓ ਰੌਲਾ ਕਰ।
ਮੈਂ ਕਿਹਾ ਤੁਹਾਨੂੰ ਪਤਾ ਜੋ ਹੋਣਾ ਬਾਅਦ ਵਿੱਚ।
ਇਹਦੇ ਤਾਂ ਲੱਗਣੀ ਨਹੀਂ, ਪੰਜ ਆਉਂਗਾ ਮੈਂ।
ਫਿਰ ਲੋਕਾਂ ਚਾਰੀ ਹੋਣੀ ਹੈ।
ਉਹ ਨਾ ਪਾਇਓ ਯਾਰ, ਨਾ ਪਾਇਓ, ਤੁਸੀਂ ਆਪੇ ਸਾਰਾ।
ਜਦੋਂ ਮਾਤਾ ਮਰ ਜਾਏਗੀ।
ਉਮਰ ਕੰਮ 12 ਸਾਲ ਦਾ ਕਰਦਾ।
ਨਹੀਂ ਤੇ ਉਹ ਤੇ ਪਰਚਾ ਦੇ, ਮੈਂ ਕਹਿੰਦਾ ਨਹੀਂ ਤੇ।
ਮੇਰੀ ਗੱਲ ਸੁਣੋ, 9 ਲੱਖ ਰੁਪਈਆ ਕਦੇ ਮੈਂ ਤੁਹਾਨੂੰ 9 ਲੱਖ।
ਅੰਕਲ ਜੀ, 9 ਲੱਖ ਰੁਪਇਆ ਹੀ ਨਗਦ ਦਿੱਤਾ। ਅੰਦਰ ਦੇਖੋ, ਪਲੇਟਾਂ ਪਲੂਟਾਂ ਲਵਾਈਆਂ, ਡੇਢ ਸਾਡਾ ਲੱਗ ਗਿਆ, 10.5 ਲੱਖ ਲੱਗ ਗਿਆ ਸਾਡਾ, ਤੇ ਸਾਨੂੰ ਪੈਸੇ ਦਵਾ ਦਿਓ, ਸਾਡਾ ਇਨਸਾਫ ਹੀ ਇਨਸਾਫ ਆ। ਅਸੀਂ ਤਾਂ ਕਦੀ ਕਿਸੇ ਘਰੋਂ ਬਾਹਰ ਨਹੀਂ ਨਿਕਲੇ, ਸਾਡਾ ਪਿਓ ਤੇ ਇੰਨਾ ਭੋਲਾ ਆਇਆ ਉਹ, ਇਹਨੇ ਸਾਡਾ ਜਲੂਸ ਕੱਢ ਦਿੱਤਾ ਹੈ।
ਮੈਂ ਸਰਪੰਚ ਨੂੰ ਕਿਹਾ ਜੱਟ ਨੂੰ ਨਹੀਂ ਦਵਾ ਦੀ ਤੇ ਭਰਾ ਨੂੰ ਦਵਾਈ।
ਕਮਲੋ, ਮੈਂ ਵੀ 50 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ। ਆਹ ਦੁਕਾਨਾਂ ਦਿੱਤੀਆਂ ਪੁੱਤ, ਉਹਨੂੰ ਦਿੱਤੀ, ਗਬਲੇ ਨੂੰ ਦਿੱਤੀ, ਇਹਨੂੰ ਦਿੱਤੀ, ਸਾਰਿਆਂ ਨੂੰ। ਤੇ ਆਹ ਜੂਸ ਪਿਲਾ ਕੇ ਆਹ ਲੈ ਕੰਮ ਕਰ ਲਿਆ। ਮੈਨੂੰ ਕੀ ਪਤਾ ਮੇਰੇ ਨਾਲ ਇੰਨੀ ਗੱਦਾਰੀ ਹੋਣੀ ਹੈ। ਮੇਰੇ ਨਾਲ ਬਹੁਤ ਭਾਰੀ ਬਹੁਤ ਗੱਦਾਰੀ ਹੋ ਗਈ। ਤਿੰਨ ਬੱਚੇ, ਦੋ ਕੁੜੀਆਂ।
ਹੁਣ
4 ਦਿਨ ਹੋ ਗਏ ਮੈਂ ਇੱਥੇ ਬੈਠੀ, ਨਹੀਂ ਬੂਹਾ ਖੋਲਿਆ, ਕਹਿੰਦੇ ਵੇਚ ਦਿੱਤਾ ਵਾ।
ਅੱਛਾ।
ਆਹ 4 ਦਿਨ ਹੋ ਗਏ ਆ। ਫਿਰ ਰਾਤ ਮੇਰਾ ਤਾਂ ਇੱਕ ਥਾਂ ਸਰਕਾਰੀ ਆ ਨਾ, ਮੈਂ ਬੰਦਾ ਮਰ ਗਿਆ ਤੇ ਮੈਂ ਤੇ ਜਿੰਨੀ ਆ ਨਾ, ਇਹ ਸਰਕਾਰੀ ਆ ਥਾਂ।
ਮੁੰਡੇ
ਆ ਸਾਰੇ ਵਿਆਹੇ, ਪੋਤੇ ਵਿਆਹਤੇ ਆ। ਆਹ ਪੰਜਾਬ ਨੇ ਦਿੱਤਾ ਪੁੱਤ, ਗੌਰਮੈਂਟ ਨੇ।
ਕਿੰਨੇ?
50 ਸਾਲ ਤੋਂ ਵੱਧ ਦਿੱਤਾ ਸਾਨੂੰ। ਮੈਨੂੰ ਆਪਣਾ ਕਮਰਾ ਮਿਲਣਾ ਚਾਹੀਦਾ, ਮੈਂ ਕਰਨੇ ਉੱਥੇ। ਬੰਦੇ ਨਾਲ ਬੰਦਾ ਬਣ ਕੇ ਪੁੱਤ ਪਾਏ, ਧੀਆਂ ਪਾਲੀਆਂ, ਵਿਆਹੀਆਂ, ਕੋਈ ਹਿਸਾਬ ਨਹੀਂ। ਅੱਜ ਮੈਂ ਕੱਖਾਂ 'ਚ ਰੁਲ ਗਈ, ਅੱਜ ਮੈਂ ਕੱਖਾਂ 'ਚ ਪੁੱਤ ਰੁਲ ਗਈ ਆ, ਮੈਂ ਕੱਖਾਂ 'ਚ ਰੁਲ ਗਈ, ਮੈਂ ਕੀ ਕਰਾਂ? 8 ਸਾਲ ਹੋ ਗਏ ਆ, 8 ਸਾਲ ਹੋ ਗਏ ਮੈਨੂੰ ਧੱਕੇ ਖਾਂਦੀ ਨੂੰ। ਮੈਂ ਨਾ ਧੱਕੇ ਨਹੀਂ ਖਾਦੇ। ਮੇਰਾ ਬੰਦਾ ਕਹਿੰਦਾ ਇੱਥੇ ਦੁਕਾਨ ਨਾ ਛੱਡੀ। ਮੈਂ ਦੁਕਾਨ ਕਰਦੀ ਰਹੀ, ਮੈਂ ਕਮੇਟੀਆਂ ਪਾਉਂਦੀ ਰਹੀ ਹਾਂ, ਮੈਂ ਆਪਣੀ ਰੋਟੀ ਖਾਂਦੀ ਰਹੀ ਹਾਂ। ਇਹਨਾਂ ਕੋਲ ਆਪਣੀ ਰੋਟੀ ਨਹੀਂ ਦਿੰਦੇ।
ਨਹੀਂ, ਨਹੀਂ ਜਾਂਦੀ। ਇੱਕ ਪੁੱਤ ਮਾਂ ਨਹੀਂ ਪਾਲੀ ਜਾਣ ਡਈ। ਥਾਂ ਮੇਰਾ ਮਿਲਣਾ ਚਾਹੀਦਾ। ਹਾਂ, ਰੋਟੀ ਪਾਣੀ ਮਿਲਣਾ ਚਾਹੀਦਾ। ਚੱਲ ਨਹੀਂ ਵੀ ਰੋਟੀ ਪਾਣੀ ਦੇਣਗੇ, ਮੈਂ ਆਪੇ ਬਣਾ ਲਾਂਗੀ।
ਘਰੋਂ ਕੱਢੇ ਨੂੰ ਇਹਦਾ ਮੁੰਡਾ ਹੈਗਾ ਪ੍ਰੀਤਮ ਸਿੰਘ, ਕੱਚਾ ਨਾਂ ਉਹਦਾ ਕਾਕਾ। ਤੇ 3-4 ਦਿਨ ਪਹਿਲਾਂ ਮੈਂ ਵੀ ਕਿਹਾ, ਭਾਜੀ ਇਹਨਾਂ ਨੂੰ ਆਪਣੇ ਤੁਸੀਂ ਘਰ ਵਾੜੋ। ਉਹ ਕਹਿੰਦੇ ਨਹੀਂ, ਅਸੀਂ ਅੱਗੇ ਜਗ੍ਹਾ ਸੇਲ ਕਰਤੀ ਹੈ। ਜਗ੍ਹਾ ਇਹ ਸੇਲ ਨਹੀਂ ਹੋ ਸਕਦੀ, ਕਿਉਂ ਵੀ ਇਹ ਜਗ੍ਹਾ ਜਿਹੜੀ ਪੰਚਾਇਤ ਨੇ ਅੱਜ ਤੋਂ 50 ਸਾਲ ਪਹਿਲਾਂ ਪਲਾਟ ਦਿੱਤੇ ਤੇ ਇਹਨਾਂ ਮਾਤਾ ਉਹਨਾਂ ਦੇ ਘਰ ਵਾਲੇ ਦੇ ਨਾਂ ਤੇ ਇਹ ਪਲਾਟ ਆ, ਬਸੰਤ ਸਿੰਘ ਦੇ ਨਾਂ ਤੇ। ਤੇ ਬਾਕੀ ਇਹੀ ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ, ਮਾਤਾ ਨੂੰ ਅੰਦਰ ਵਾੜਿਆ ਜਾਏ।
ਥੋੜੀ ਦੇਰ ਪਹਿਲਾਂ ਹੀ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਮਾਤਾ ਦੇ ਮੁੰਡਿਆਂ ਨੇ ਹੀ ਉਹਦੀਆਂ ਨੂੰਹਾਂ ਉਹਦੇ ਨਾਲ ਲੜਦੀਆਂ ਤੇ ਉਹਨਾਂ ਨੇ ਉਹਨੂੰ ਬਾਹਰ ਕੱਢ ਕੇ ਤੇ ਘਰ ਨੂੰ ਜੰਦਰਾ ਮਾਰਤਾ ਸੀਗਾ। ਤੇ ਮੌਕੇ ਤੇ ਮੁਲਾਜ਼ਮ ਭੇਜੇ ਆ, ਉਹਨਾਂ ਨੂੰ ਮਾਤਾ ਨੂੰ ਉੱਥੇ ਉਹਨਾਂ ਦਾ ਜੰਦਰਾ ਖੁਲਵਾ ਕੇ ਅੰਦਰ ਵਾੜਤਾ, ਉਹਨਾਂ ਦਾ ਰਾਜੀਨਾਮਾ ਕਰਾਤਾ। ਸੱਦੀ ਜਾਂ ਦੋਨੇ ਪਾਰਟੀਆਂ ਥਾਣੇ, ਜੋ ਗੱਲ ਸਾਹਮਣੇ ਆਈ ਤੁਹਾਨੂੰ ਬਾਅਦ ਚ ਦੱਸ ਦਾਂਗੇ।